ਤਸਵੀਰ ਦੇ ਵਿੱਚ ਨਜ਼ਰ ਆ ਰਿਹਾ ਸ਼ਖਸ ਜਿਸ ਦੀ লাশ ਸੜਕ ਦੇ ਕਿਨਾਰੇ ਤੋਂ ਮਿਲੀ ਖੂਨ ਦੇ ਨਾਲ ਲਤਪਤ ਸਰੀਰ ਤੇ ਤਿੱਖੀ ਚੀਜ਼ ਦੇ ਨਿਸ਼ਾਨ ਨੇ ਇਹ ਨੌਜਵਾਨ ਨਾਪਾ ਦੇ ਪਿੰਡ ਤੁੰਗਾ ਦਾ ਰਹਿਣ ਵਾਲਾ ਔਰ ਇਸ ਦੀ লাশ ਕਕਰਾਲੇ ਵਾਲੀ ਸੜਕ ਤੋਂ ਮਿਲੀ ਸਾਈਕਲ ਤੇ ਸਵਾਰ ਸੀ ਸਾਈਕਲ ਨੂੰ ਕੁਝ ਨਹੀਂ ਹੋਇਆ ਪਰ ਇਸ ਨੌਜਵਾਨ ਦੇ ਸਰੀਰ ਤੇ ਤਿੱਖੀ ਚੀਜ਼ ਦੇ ਨਾਲ ਵਾਰ ਕੀਤੇ ਗਏ ਜਿਸ ਦੇ ਨਾਲ ਇਸ ਦੀ ਮੌਤ ਹੋ ਗਈ ਤਾ ਦੋਸਤ ਨੇ ਦੱਸਿਆ ਕਿ ਇਸ ਦਾ ਕਤਲ ਕੀਤਾ ਗਿਆ 10 ਲੱਖ ਦਾ ਫਰਾਡ ਇਸ ਦੇ ਨਾਲ ਹੋਇਆ ਸੀ ਜਿਸ ਤੋਂ ਪੈਸੇ ਲੈਣੇ ਸੀ ਉਹ ਨਹੀਂ ਦੇ ਰਿਹਾ ਸੀ ਔਰ ਕੋਰਟ ਦੇ ਵਿੱਚ ਕੇਸ ਵੀ ਚੱਲ ਰਿਹਾ ਔਰ ਇਸ ਦਾ ਇੱਕ ਮੁੰਡਾ ਜੋ ਕੈਨੇਡਾ ਦੇ ਵਿੱਚ ਗਿਆ ਹੋਇਆ ਤਾਂ ਦੱਸ ਦਿਆ ਕਿ ਸੁਖਦੇਵ ਸਿੰਘ ਉਰਫ ਸੋਨੀ ਜਿਸ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਹੋਇਆ ਇਹ ਖਤਸ਼ਾ ਜਿਹੜਾ ਇਹ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਤਾਇਆ ਜਾ ਰਿਹਾ ਔਰ ਦੂਜੇ ਪਾਸੇ ਪੁਲਿਸ ਦੇ ਵੱਲੋਂ Laash ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਪੇਜ ਦਿੱਤਾ ਨਾਪਾ ਦੇ ਪਿੰਡ ਤੁੰਗਾ ਦਾ ਇਹ ਸ਼ਖਸ ਰਹਿਣ ਵਾਲਾ ਸੀ 40 ਸਾਲ ਦੀ ਉਮਰ ਸੀ ਜਸਤੀ লাশ ਕਰਕਰਾਲੇ ਵਾਲੀ ਸੜਕ ਤੋਂ ਮਿਲੀ ਸਾਈਕਲ ਤੇ ਸਵਾਰ ਸੀ ਤਾਂ ਇਸ ਦੇ ਦੋਸਤ ਵੱਲੋਂ ਬਿਆਨ ਦੰਦੇ ਹੋਏ ਕਈ ਖੁਲਾਸੇ ਕੀਤੇ ਗਏ ਨੇ ਇਹ तकरीबन ਕੱਲ 4:00 ਵਜੇ ਆਇਆ ਜੀ ਪਿੰਡੋਂ ਬਲਕੇ ਵੀ ਆਇਆ ਮੈਨੂੰ ਤੇ ਅੱਗੇ ਵੀ ਸਾਈਕਲ ਤੇ ਜਾਂਦਾ ਰਹਿੰਦਾ ਕਦੇ ਸੰਗਰੂਰ ਲੰਘੇ ਕਦੇ ਕਿਧਰ ਮਾ ਕਿਧਰ ਚੱਲਿਆ ਕਹਿੰਦਾ ਮੈਂ ਨਾਪੇ ਤੱਕ ਜਾ ਕੇ ਆਉਣਾ ਮਾ ਵੀ ਹੁਣ ਟਾਈਮ ਨਹੀਂ ਕਹਿੰਦਾ ਨਹੀਂ ਮੈਂ ਜਾਣਾ ਚਲੋ ਨਾਬੇ ਆ ਗਿਆ ਕਿੰਨੇ ਕ ਵਜੇ ਦੀ ਗੱਲ ਹੈ ਇਹ 4 ਕ ਵਜੇ ਦੀ ਗੱਲ ਹੈ ਜੀ ਜਿਹੜੀ ਉਹਦੇ ਮੇਰੇ ਨਾਲ ਗੱਲ ਹੋਈ ਗੱਲ ਸ਼ਾਮ ਦੀ ਹਾਂਜੀ ਕੱਲ੍ਹ ਸ਼ਾਮ ਨੂੰ ਕੋਤੋਂ ਬਾਅਦ ਸਮਾਂ ਲੰਘਦਾ ਜੀ ਤਕਰੀਬਨ ਸਵਾ 10 ਵਜੇ ਨੇ ਸਵਾ ਤੋਂ 10:30 ਦੇ ਵਿੱਚ ਇਹਦੇ ਘਰੋਂ ਗੱਲ ਹੁੰਦੀ ਆ ਵੀ ਉਹ 8:30 ਵਜੇ ਕਰਦੇ ਇਹਨਾਂ ਦੇ ਘਰੋਂ ਵੀ ਗੱਲ ਹੁੰਦੀ ਆ ਆਪਦੀ ਘਰ ਵਾਲੀ ਨਾਲ 8 ਤੋਂ 8:30 ਦੇ ਵਿੱਚ ਗੱਲ ਹੋਈ ਆ ਉਹ ਕਹਿੰਦੇ ਵੀ ਮੈਂ ਆ ਰਿਹਾ 90 ਤੋਂ ਚੱਲਿਆ ਹੋਇਆ। ਇਹੀ ਗੱਲ ਹੋਈ ਤੀ। ਹਾਂ, ਇਹੀ ਗੱਲ ਹੋਈ। ਉਹਦੇ ਬਾਅਦ ਚੋਂ ਸਵਾਗਤ ਉਹ 10:30 ਦੇ ਵਿੱਚ ਗੱਲ ਹੁੰਦੀ ਆ ਮੇਰੀ ਕਹਿੰਦੇ ਵੀ ਆਇਆ ਨਹੀਂ ਉਹ ਵੀ ਜਾ ਜਾ ਕੇ ਦੇਖ ਕੇ ਆਓ। ਉਸ ਤੋਂ ਬਾਅਦ ਮੈਂ ਇੱਕ ਪਿੰਡ ਮੁੰਡਾ ਜੀ ਲਾ ਗੁਰ ਅਮਰਪ੍ਰੀਤ ਸਿੰਘ ਲਾਲੀ ਉਹਨੂੰ ਮੈਂ ਫੋਨ ਕਰਿਆ ਵੀ ਐਂਦਾ ਕਰਕੇ ਵੀ ਆਪਣੇ ਬਣਾ ਦਾ ਸੋਨ ਨਹੀਂ ਆਇਆ ਯਾਰ ਆਪਣਾ। ਵੀ ਆ ਜਾ ਉਹਨੂੰ ਮੜਾ ਦੇ ਦੇਸ਼ ਕਹੀ ਜਨਾ ਬੇ ਤਾਂ ਕੋ ਕਹਿੰਦਾ ਵੀ ਚੱਲ ਆ ਜੂ ਅੱਧਾ ਘੰਟਾ ਹੋਰ ਦੇਖ ਲੈ। ਚਲੋ ਮੇਤੋ ਰਿਹਾ ਨਹੀਂ ਕਿ ਮੈਂ ਮੋਟਰਸਾਈਕਲ ਚੱਕਿਆ ਆ ਗਿਆ। ਆ ਕੇ 13 ਦਾ ਸਲਾਹ ਜੀ ਬਦਲੀ ਅਚਲ ਤੋਂ ਮੋੜਨ ਦੀ ਵੀ ਕਿ ਖਵਰਾ ਕਿੱਥੇ ਆਉਣਾ ਕਿੱਥੇ ਨਾ ਫੇਰ ਮੁੜ ਚੱਲਿਆ ਮੈਂ ਆ ਗਿਆ ਹੌਲੀ ਹੌਲੀ ਆਉਂਦੇ ਕਕਰਾਲਾ ਵਾਲਾ ਐਚਪੀ ਪੈਟਰੋਲ ਪੰਪ ਲੰਘਦੇ ਹੋਏ ਲਵੇ ਦਾ ਸਾਈਕਲ ਖੜਾ ਦੀ ਸੜਕ ਦੇ ਨਾਲ ਠੀਕ ਹੈ ਚਲੋ ਉੱਥੇ ਮੋਟਰਸਾਈਕਲ ਲਾ ਕੇ ਮੈਂ ਦੇਖਿਆ ਗਾਹਾਂ ਦੇ ਚਾਰ ਕਦਮਾਂ ਤੇ ਇਹਦਾ ਸਰੀਰ ਪਿਆ ਠੀਕ ਉਸ ਤੋਂ ਬਾਅਦ ਮੈਂ 108 ਤੇ ਫੋਨ ਕਰਿਆ ਉਹ ਕਹਿੰਦੇ ਵੀ ਅਸੀਂ ਦੂਰ ਤੋਂ ਬੋਲਦੇ ਆ ਨੇੜੇ ਵਾਲਾ ਨੰਬਰ ਦਿੰਨੇ ਆ ਤੇ ਉਸ ਤੋਂ ਬਾਅਦ ਫਿਰ ਮੈਂ 112 ਤੇ ਕਰਿਆ ਕੰਟਰੋਲ ਰੂਮ ਤੇ ਮਹਾ ਜੀ ਇਦਾਂ ਕਰਕੇ ਵੀ ਗੱਲਬਾਤ ਹੋ ਗਈ ਵੀ ਖੋਣ ਨਾਲ ਲੱਥਪੱਥ ਹੋਇਆ ਪਈ ਆ ਬੋਡੀ ਵੀ ਸਾਨੂੰ ਕੋਈ ਤੁਸੀਂ ਮੋਹੱਜਾ ਕਰਾ ਦਿਓ 108 ਨਾ ਉਹ ਕਹਿੰਦੇ ਚਲੋ ਅਸੀਂ ਕਰਦੇ ਆ ਵੀ ਅੱਗੇ ਗੱਲ ਇੰਨੇ ਨੂੰ ਮੈਂ ਫੋਨ ਕਰਤਾ ਸੀਗਾ ਮੁੰਡੇ ਨੂੰ ਪਿੰਡੋਂ ਲਾਲੀ ਨੂੰ ਉਹ ਗੱਡੀ ਲੈ ਕੇ ਆ ਗਿਆ ਸੀ ਦੋ ਬੰਦਿਆਂ ਨੇ ਮਸਾ ਚੱਕ ਕੇ ਗੱਡੀ 'ਚ ਪਾਇਆ ਉਸ ਟਾਈਮ 'ਕ ਫਿਨਿਸ਼ਰ ਦੇ ਉਸ ਕੰਡੀਸ਼ਨ ਹਾਏ ਨਹੀਂ ਜੀ ਮੈਂ ਕੰਨ ਕੋਨ ਲਾ ਕੇ ਦੇਖਿਆ ਨਵਜਾ ਨੋਜਾ ਦਬਕੇ ਦੇਖਿਆ ਮਤਲਬ ਕਿ ਮੈਨੂੰ ਕੁਝ ਨਹੀਂ ਸੀ ਲੱਗਦਾ ਬਲੱਡ ਕਿੱਥੋਂ ਨਿਕਲਿਆ ਸੀ ਕੋਈ ਬਲੱਡ ਦਾ ਕੁਝ ਨਹੀਂ ਪਤਾ ਲੱਗਦਾ ਸੀ ਕਿੱਥੋਂ ਨਿਕਲਿਆ ਯਾਨੀ ਬਲੱਡ ਨਿਕਲਿਆ ਬਹੁਤ ਹੀ ਗਈ ਬਾਡੀ ਚ ਤੇ ਉਸ ਤੋਂ ਬਾਅਦ ਜਦੋਂ ਲਿਆ ਕੇ ਐਮਰਜੈਂਸੀ ਇਹਨਾਂ ਨੇ ਸਟੇਟ ਦੀ ਬਾਕੇ ਅੰਦਰ ਕਰਿਆ ਚੈੱਕ ਅਪ ਕਰਿਆ ਮੈਂ ਡਾਕਟਰ ਸਾਹਿਬ ਦੇ ਨਾਲ ਸੀ ਉਹ ਕਹਿੰਦੇ ਵੀ ਇਹਦੀ ਬਾਡੀ ਡੈੱਡ ਹੋਈ ਨੂੰ ਤਾਂ ਵੀ ਕਾਫੀ ਸਮਾਂ ਹੋ ਗਿਆ ਠੀਕ ਹੈ ਉਸ ਤੋਂ ਬਾਅਦ ਮੈਨੂੰ ਇੱਕ ਬੰਦੇ ਨੇ ਕਿ ਦੱਸਿਆ ਕਹਿੰਦੇ ਵੀ ਕਿਸੇ ਤਿੱਖੀ ਚੀਜ਼ ਨਾਲ ਵੀ ਇਹਦੇ ਬਾਹਰ ਹੋਇਆ ਹੋਇਆ ਵੀ ਬਾਕੀ ਜਿਹੜੀ ਆ ਹਾਂ ਵੀ ਬਾਕੀ ਗੱਲ ਪੋਸਟਮਾਰਟਮ ਦੇ ਵਿੱਚ ਇਹਨਾਂ ਦੀ ਕਿਸੇ ਡਾਕਟਰ ਦੇ ਬੰਦੇ ਨੇ ਦੱਸਿਆ ਨਹੀਂ ਵੀ ਬਾਕੀ ਗੱਲ ਪੋਸਟਮਾਰਟਮ ਦੇ ਵਿੱਚ ਪਤਾ ਲੱਗਿਆ ਸੀ ਕਿ ਲੜਾਈ ਝਗੜਾ ਜਾਂ ਰੰਜਿਸ਼ ਚੱਲਦੀ ਸੀ ਇੱਕ 1.5 ਲੱਖ ਦਾ ਠੱਗੀ ਲੱਗਿਆ ਸੀ ਕਵੰਦਾ 302/21 ਉਹਦੇ ਨਾਲ ਉਹਦਾ ਮੁਕੱਦਮਾ ਦਾਦ ਸੀਗਾ सदर ਨਾਬੇ ਦੇ ਨਾਬੇ ਦੇ ਵਿੱਚ ਉਹ ਵੀ ਅੱਗੇ ਧੌਂਕਿਆਂ ਭਰੀ ਦਰਖਾਸਤ ਵੀ ਦਿੱਤੀ ਹੋਈ ਸੀ ਡੀਐਸਪੀ ਸਾਹਿਬ ਨੂੰ ਜੇਸ਼ ਬੁਰ ਸਾਹਿਬ ਨੂੰ 301/ਪੀਡੀਐਸਪੀ ਐਨ ਨਾਬਾ 2022 ਉਹਤੇ ਵੀ ਲੱਗਦਾ ਕਿ ਹੁਣ ਇਹ ਕਤਲ ਆ ਜਾਂ ਐਕਸੀਡੈਂਟ ਹੈ ਕਤਲ ਨਹੀਂ ਐਕਸੀਡੈਂਟ ਤਾਂ ਨਹੀਂ ਹੈਗਾ ਜੀ ਦੇਖੋ ਨਾ ਤਾਂ ਸਾਈਕਲ ਨੂੰ ਕੁਝ ਹੋਇਆ ਸਾਨੂੰ ਤਾਂ ਜਿੱਥੇ ਤੱਕ ਲੱਗਦਾ ਵੀ ਇਹ ਕਤਲ ਹੋਇਆ ਹੁਣ ਕੀ ਮੰਗ ਕਰਦੇ ਹੁਣ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਨਸਾਫ ਦਿੱਤਾ ਜਾਵੇ ਜੋ ਵੀ ਜਿਨ੍ਹਾਂ ਨੇ ਵੀ ਇਹ ਕਾਰਵਾਈ ਕਰੀ ਆ ਉਹ ਸਾਹਮਣੇ ਲਿਆ ਕੇ ਉਹਨਾਂ ਨੂੰ ਸਜ਼ਾ ਮਿਲੇ ਰੋਜ਼ ਰੋਜ਼ ਵਾਰਦਾਤਾਂ ਹੋ ਰਹੀਆਂ ਨੇ ਰੋਡਾਂ ਉੱਦੀਆਂ ਧੱਜੀਆਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ ਜਿਹੜਾ ਪੂਰਾ ਨਾਂ ਕੀ ਸੀ ਕਿੰਨੇ ਬੱਚੇ ਸੁਖਦੇਵ ਸਿੰਘ ਸੋਨੀ ਨਾਮ ਸੀ ਜੀ ਦਾ ਇੱਕ ਬੱਚਾ ਸੀ ਇਹਦਾ ਕੈਨੇਡਾ ਦੇ ਵਿੱਚ ਤੋ ਕਿੰਨੀ ਉਮਰ ਹੈ ਜੀ ਬਾਈ ਜੀ ਇਹ ਤਕਰੀਬਨ 40 ਕੁ ਸਾਲ ਹੋਣੀ ਆ ਜੀ ਕੰਮਕਾਰ ਕੀ ਕਰਦਾ ਕੰਮਕਾਰ ਤਾਂ ਵਿਚਾਰਾ ਹੁਣ 3 ਸਾਲ ਤੋਂ ਆਹੀ ਝਗੜਾਿਆਂ ਦੇ ਵਿੱਚ ਉਲਝਿਆ ਹੋਇਆ ਸੀਗਾ ਕੰਮ ਠੀਕ 3 ਸਾਲ ਤੋਂ ਮਜ਼ਦੂਰੀ ਕਰਦਾ ਸੀ ਮਜ਼ਦੂਰੀ ਕਰਦਾ ਸੀ ਵਿਚਾਰਾ ਤੇ ਹਸਪੀਟਲ ਤੋਂ ਇਨਟਿਮੇਸ਼ਨ ਮਿਲੀ ਸੀ ਸਾਨੂੰ ਵੀ ਕਿ ਡੈੱਡ ਬਡੀ ਮਿਲੀ ਐ ਸੁਖਦੇਵ ਸਿੰਘ ਨਾਂ ਦੇ ਬੰਦੇ ਦੀ ਤੇ ਅਸੀਂ ਮੌਕੇ ਤੇ ਆਏ ਆ ਤੇ ਮੌਕਾ ਦੇਖਿਆ ਤੇ ਹਸਪੀਟਲ ਚ ਆਏ ਆ ਵਾਰਚ ਬੁਲਾਏ ਨੇ ਜੀ ਜੋ ਬਿਆਨ ਬਣਾਉਂਗਾ ਉਸ ਦੇ ਮੁਤਾਬਕ ਅਸੀਂ ਜੀ ਕਾਰਵਾਈ ਕਰਾਂਗੇ ਤੇ ਪੋਸਟਮਾਰਟ ਕਰਾਵਾਂਗੇ। ਇਹ ਪੂਰੇ ਬ੍ਰੌਡ ਡੈਟਾ ਹੈ। ਹਾਂ ਜੀ ਹਾਂ ਜੀ ਇੰਟੀਮੇਸ਼ਨ ਮੁਤਾਬਕ ਬ੍ਰੌਡ ਡੈਟਾ ਆਇਆ ਹੈ ਜੀ। ਕਿੱਥੋਂ ਕੋ ਮਿਲੀ ਸੀ? ਇੱਕ ਕਰਾਲੇ ਪਿੰਡ ਦੇ ਕੋਲ ਜੀ ਪੁੱਲ ਦੇ ਕੋਲ ਹੋਈ ਜੀ। ਅੱਛਾ। ਕੋਈ ਛੱਟਪੇੜ ਦੇ ਨਿਸ਼ਾਨ ਬਾਡੀ ਦੇ ਵਿੱਚ ਸੀ ਦੇਖਿਆ ਹੈ ਕੋਈ ਕੁਛ ਆਇਆ ਜਾਂ ਕੋਈ। ਇਹ ਪੋਸਟਮਾਰਟ ਮੇ ਤਾਂ ਲਗਵਾ ਜੀ ਜੋ ਪੋਸਟਮਾਰਟ ਮੇ ਤਾਂ ਕਹੋਗੇ ਉਸ ਮੁਤਾਬਕ ਅਸੀਂ ਜੋ ਹੋਊਗਾ ਕਾਰਵਾਈ ਜਾਨ ਤੋਂ ਕੀ ਸਾਹਮਣੇ ਆ ਰਿਹਾ ਜੀ। ਦੇਖੋ ਅਸੀਂ ਸਟੇਟਮੈਂਟ ਲਿਖਾਉਣਗੇ ਜੀ ਉਸ ਮੁਤਾਬਕ ਅਸੀਂ ਕਾਰਵਾਈ ਕਰਾਂਗੇ। ਕਿੰਨੀ